ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ, ਤਿੰਨੇ ਬਾਈ ਤਾਜ਼ੀਆਂ ਸੂਈਆਂ ਵੀਆਂ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਂਦੇ ਹਾਂ ਬਾਪੂ ਰੋਟੀ। ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ ਦਿਓ।
ਵਧੀਆ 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 ਜੀ। ਨਾਮ ਮੰਦਰ ਸਿੰਘ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ ਬਾਪੂ?
ਨੇੜੇ ਭਦੌੜ, ਨੈਣ ਵਾਲਾ, ਜੰਗੀਆਣਾ, ਘੰਡਾ ਬੰਨਾ, ਇਹ ਪਿੰਡ ਦੇ ਵਿਚਾਲੇ ਆ।
ਮੋਬਾਈਲ ਨੰਬਰ ਬੋਲ ਦਿਓ।
9855533617।
ਠੀਕ ਆ ਬਾਪੂ। ਬਾਪੂ ਜਿਹੜੀ ਪਹਿਲੇ ਨੰਬਰ ਤੇ ਵੈੜਦੇ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ, ਮਗਰ ਦੇ ਬੱਚਾ ਜੀ।
ਦੂਜਾ ਸੂਆ, ਬੱਚਾ ਬੱਚਾ ਦੇਤਾ। ਕਦੋਂ ਸੂਈ ਆ ਇਹ?
ਹਾਂ, ਜਰਸੀ ਹੈ ਤੇ ਠੰਡੀ ਸੀਲ ਆਪਾਂ ਧਾਰਾਂ ਵੀ ਮਾਰ ਕੇ ਦਿਖਾਵਾਂਗੇ ਦੋਨਾਂ ਗਾਂਗਾਂ ਦੀ।
ਕਦੋਂ ਸੂਈ ਆ ਬਾਪੂ ਇਹ?
ਇਹਨੂੰ ਹੋਏ 4 ਕੁ ਦਿਨ।
4 ਦਿਨ। ਠੀਕ ਆ ਬਾਈ। ਦੁੱਧ ਕਿੰਨਾ ਹੁਣ?
ਦੁੱਧ ਹੈਗਾ 13-14 ਲੀਟਰ।
ਠੀਕ ਹੈ ਜੀ। ਖੋਲ ਦੋ, ਤੋਰ ਕੇ ਦਿਖਾ ਦਿਓ। ਫੇਸ ਬੜਾ ਚੰਗਾ, ਜਰਸੀ ਆ ਬਾਈ, ਫੁੱਲ ਕੱਦ ਦਾ, ਰੰਗ ਰੂਪ ਚੰਗਾ, ਚੰਗੀ ਆ, ਸਮੀ ਪਲੀ ਆ, ਸੂਈ ਸਵਾਈ ਆ, ਬੱਚਾ ਮਗਰ ਬਾਈ ਬੱਚਾ ਗਾ। ਥਣ ਬੜਾ ਕਮਾਲ ਦਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਅਡਰ ਦੇਖੋ ਬਾਈ, ਅਡਰ ਕਮਾਲ ਦਾ। ਬਾਕੀ ਬਾਪੂ ਕਹਿੰਦਾ ਧਾਰਾਂ ਮਾਰ ਕੇ ਦਿਖਾ ਦਾਂਗੇ, ਤੋਰੇ ਧਾਰੇ ਦੀ ਵੀ ਸਾਫ ਆ ਬੈੜ। ਕੀ ਮੁੱਲ ਆ ਬਾਪੂ ਇਹਦਾ?
ਬੋਲ ਫੂਕ ਹੀ ਦੱਸ ਦਾਂਗੇ ਜੀ।
ਜੈ ਜੀ ਹੋ।
ਹਾਂ
ਠੀਕ ਆ। ਮੁੱਲ ਆ ਬਾਪੂ ਕਹਿੰਦਾ ਫੋਨ ਤੇ ਦੱਸ ਦਿਆਂਗੇ। ਮੁੱਲ ਆ ਜਿਹੜਾ ਬੈੜ ਦੇ ਹਿਸਾਬ ਨਾਲ ਜਾਇਜ਼ ਹੀ ਹੋਊਗਾ। ਚੰਗੀ ਆ ਬੈੜ, ਸੁਨੱਖੀ ਆ, ਤੋਰਾ ਤਾਰਾ ਚੰਗਾ, ਫੇਸ ਬੜਾ ਚੰਗਾ, ਰੰਗ ਰੂਪ ਵੀ ਕਰਮ ਵਾਲੀ ਦਾ ਚੰਗਾ ਗਾ ਬਾਈ। ਮੁੱਲ ਬਾਪੂ ਦੇ ਪਹਿਲਾਂ ਵੀ ਜਾਇਜ਼ ਹੀ ਹੁੰਦੇ ਆ, ਇਸ ਵਾਰ ਵੀ ਬਾਪੂ ਕਹਿੰਦਾ ਮੁੱਲ ਜਾਇਜ਼ ਹੀ ਕਰਾਂਗੇ, ਪਰ ਕਰਾਂਗੇ ਬਾਈ ਫੋਨ ਤੇ।
ਥੋੜਾ ਬੱਸੇ ਤੇ ਕਰਦੀ।
ਠੀਕ ਆ। ਅਡਰ ਬੜਾ ਚੰਗਾ ਹਨਾ, ਨਾੜਾਂ ਨੂੜਾਂ ਲੇਵੇ ਦੇ ਫੁੱਲ ਆ।
ਹਾਂ ਜੀ ਹਾਂ, ਆ ਤੂੰ ਫੇਰ ਫੇਰ ਬੱਚੇ ਦੀ ਕਰਦੇ, ਠੰਡੀ ਤਾਂ ਬਾਹਲੀ ਹੈ।
ਕਿਆ ਬਾਤ ਆ। ਹਾਂ ਲੈ, ਠੰਡੀ ਠੁੰਡੀ ਫੁੱਲ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ।
ਇਹਦੇ ਦੇਖ, ਇਹਦਾ ਲਾ ਲੈਣ ਲੈ,
ਲੇਵਾ ਦੇਖੋ, ਲੇਵਾ ਕਮਾਲ ਆ ਹਨਾ। ਲੈ ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ।
ਧਾਰਾਂ ਮਾਰ ਕੇ ਦਿਖਾ।
ਲੈ ਧਾਰਾਂ ਮਾਰ ਕੇ ਬਾਪੂ ਉਹਨਾਂ ਦਾ ਥਣ ਨੇ, ਕੋਈ ਚੱਕਰ ਹੀ ਨਹੀਂ। ਚਵਾਈ ਚੰਗੀ ਆ ਹਨਾ। ਲੈ ਬਾਈ ਚੋਣ ਕਰਮ ਵਾਲੀ ਦਾ ਬਹੁਤ ਚੰਗਾ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਨਾਲੇ ਕੋਈ ਪਸਮਾ ਨਹੀਂ ਕਰਾਇਆ, ਸਿੱਧੀਆਂ ਹੀ ਬਾਪੂ ਨੇ ਧਾਰਾਂ ਮਾਰਤੀਆਂ। ਲੈ ਬਾਈ ਚੋਣ ਜਾਣ ਕਰਮ ਵਾਲੀ ਦਾ ਪੂਰਾ ਚੰਗਾ, ਠੰਡੀ ਸੀਲ ਆ, ਬਿਨਾਂ ਨਿਆਣੇ ਤੋਂ ਲੈ ਬਈ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ। ਕਿਆ ਬਾਤ ਆ। ਓਕੇ ਆ ਬਾਪੂ, ਠੰਡੀ ਠੁੰਡੀ ਫੁੱਲ ਆ। ਅੱਗੇ 2 ਨੰਬਰ ਤੇ ਜੀ, ਕਿਹੜਾ ਸੂਆ ਸੂਈ ਹੈ?
ਹਾਂ ਜੀ, ਸੂਆ ਪਰ ਦੂਜੇ ਹੀ ਕਹਿ ਕੇ ਦਿੱਤੀ ਹੈ ਵੀ ਐਰ ਸ਼ਹਿਰ ਚ ਪੈਂਦੀ ਹੈ
ਕਦੋਂ ਸੂਈ? ਐਰ ਸ਼ਹਿਰ। ਕਦੋਂ ਸੂਈ ਹੈ ਜੀ?
ਇਹ ਪਰਸੋਂ।
ਪਰਸੋਂ। ਬੱਚਾ ਕੀ ਹੈ ਮਗਰ?
ਬੱਚੀ ਬੱਚੀ ਵੀ ਐਰ ਸ਼ਹਿਰ ਚ ਹੀ ਪੈਂਦੀ ਹੈ।
ਬੱਚੀ ਹੈ। ਬੱਚੀ ਬੜੀ ਚੰਗੀ ਹੈ ਨਾ।
ਹਾਂ, ਬੱਚੀ ਵੀ ਐਰ ਸ਼ਹਿਰ ਚ ਹੀ ਹੈ।
ਬੱਚਾ ਮਗਰ ਬੱਚੀ ਹੈ, ਬੱਚੀ ਵੀ ਬਾਈ ਐਰ ਸਿਰ 'ਚ ਹੀ ਪੈਂਦੀ ਹੈ।
ਹਾਂ,
ਵੈੜ ਵੀ ਖੈਰ ਚੰਗੀ ਹੈ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਅਡਰ ਕਮਾਲ ਦਾ। ਪਛਾਂ ਤੋਂ ਅਡਰ ਦੇਖੋ ਬਾਈ, ਖੋਲ ਦੇ ਬਾਪੂ, ਤੋਰ ਕੇ ਦਿਖਾ ਦੇ। ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਨਾੜਾਂ ਨੂੜਾਂ ਲੇਵੇ ਦੇ ਫੁੱਲ ਆ। ਲੈ ਬਾਈ ਕਿਆ ਬਾਤ ਹੈ, ਕੱਲਾ ਕੱਲਾ ਥਣ, ਵੱਡੀ ਨਾੜ ਵੀ ਕਰਮ ਵਾਲੀ ਦੇ ਬਹੁਤ ਚੰਗੀ ਆ।
ਮੁੱਲ ਇਹਦਾ ਵੀ ਫੋਨ ਤੇ ਹੋ ਜੂ।
ਹਾਂ ਜੀ।
ਠੀਕ ਆ, ਮੁੱਲ ਬਈ ਇਹਦਾ ਵੀ ਫੋਨ ਤੇ ਹੋ ਜਾਊਗਾ। ਮੁੱਲ ਆ ਜਿਹੜਾ ਬੈਡ ਦੇ ਹਿਸਾਬ ਨਾਲ ਜਾਇਜ਼ ਹੋਊਗਾ। ਤੋਰਾ ਤਾਰਾ ਦੇਖੋ, ਤੋਰਾ ਤਾਰਾ ਕਮਾਲ ਦਾ ਬੈਡ। ਬਾਕੀ ਸ਼ਾਮ ਦਾ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲਓ। ਜਰਸੀ ਆ, ਫੈਂਡ ਫੂੰਡ ਫੁੱਲ ਆਉਣੀ ਆ ਹਨਾ ਬਾਪੂ?
ਹਾਂ ਜੀ, ਐਸੇ
ਫੈਂਡ ਫੁੱਲ, ਉਹ ਗਰਮੀ ਬਿਲਕੁਲ ਨਹੀਂ ਮੰਨਦੀ। ਐਰਸ਼ਰ ਨਾਲ ਅਟੈਚ ਹੈਗੀ, ਮਿਲਦੀ ਬਹੁਤ ਘੱਟ ਆ, ਡਿਮਾਂਡ ਬਹੁਤ ਜ਼ਿਆਦਾ ਬਈ ਐਰਸ਼ਰ ਦੀ। ਫੇਸ ਦੇਖ,
ਠੰਡੀ ਠੰਡੀ ਧਾਰ ਬਹੁਤ ਚੰਗੀ ਦੀ ਚਵਾਈ ਵੀ ਬਹੁਤ ਚੰਗੀ ਧਾਰਾ ਮਾਰ ਕੇ ਦਿਖਾ ਦੇ।
ਸਹੀ ਗੱਲ। ਲੇਵਾ ਦੇਖੋ, ਲੇਵਾ ਬਹੁਤ ਚੰਗਾ ਹਨਾ ਬਾਪੂ?
ਹਾਂ, ਉਹ ਵੀ ਧਾਰਾਂ ਹੁਣ ਪਾਏ, ਉਹ ਥਣ ਦਿਖਾਵਾਂਗੇ ਦੁਬਾਰਾ।
ਲੈ ਹਾਂ, ਮਾਰ ਦੋ ਧਾਰਾਂ, ਕੋਈ ਚੱਕਰ ਨਹੀਂ। ਚੋਣ ਬੜਾ ਚੰਗਾ ਹਨਾ। ਲੈ ਚਵਾਈ ਚ ਵੀ ਫੁੱਲ ਚੰਗੀ ਹੈ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ। ਚੋਣ ਬੜਾ ਚੰਗਾ ਲੱਗਿਆ। ਲੈ ਕਿਆ ਬਾਤ ਆ, ਚਵਾਈ ਫੁੱਲ ਚੰਗੀ ਹੈ ਨਾ ਬਾਪੂ?
ਹਾਂ, ਆਵੇ ਠੰਡੀਆਂ, ਉਹ ਦੇਖੋ ਜੀ ਹੁਣ ਲਾ ਹੈ।
ਗੰਨੇ ਵਰਗੀ ਧਾਰ ਆ ਬਈ, ਕੱਲੀ ਕੱਲੀ ਧਾਰ। ਹੁਣ ਲਾ ਹੈ ਹੀ ਹਨਾ।
ਹਾਂ, ਥਣ ਕਰ ਕੀ ਬਾਤ ਹੈ, ਲੈ ਇਹਦੇ ਦੇਖੋ।
ਕਿਆ ਬਾਤ ਆ ਬਈ, ਹੁਣ ਲਾ ਹੈ ਹੀ ਜਿਵੇਂ ਮਰਜ਼ੀ ਲੈ। ਲੇਵਾ ਲੂਵਾ ਕਮਾਲ ਆ, ਸੋਹਣਾ ਲੇਵਾ ਕਰਮ ਵਾਲੀ। ਮੁੱਲ ਬਾਪੂ ਕਹਿੰਦਾ ਫੋਨ ਤੇ ਹੋ ਜਾਣਗੇ, ਮੁੱਲ ਆ ਜਿਹੜੇ ਜਮਾ ਜਾਇਜ਼ ਹੋਣਗੇ। ਅੱਗੇ 3 ਨੰਬਰ ਜੀ, ਕਿਹੜਾ ਸੂਆ ਸੂਈ ਹੈ,
ਉਹ ਦੂਜੀ ਹੈ, ਇਹ ਗੱਭਣ ਜੀ, ਇਹ ਗੱਭਣ ਪਾਸੇ ਸੂਬੂ 2-4 ਦਿਨਾਂ ਚ।
ਕਦੋਂ ਸੂਈ ਹੈ ਇਹ? ਅੱਛਾ, ਗੱਭਣ, 2 ਤੋਂ 4 ਦਿਨ ਲੈਂਦੀ ਹੈ।
ਹਾਂ, ਠੰਡੀ ਠੰਡੀ
ਠੀਕ ਆ। ਕੀ ਰਿਕਾਰਡ ਆ ਬਾਪੂ ਦਾ ਦੁੱਧ?
ਇਹ ਜੇ 20-22 ਲੀਟਰ ਜੀ ਔਖਾ ਜੀ।
ਥਣ ਬਹੁਤ ਚੰਗਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਆ।
ਹਾਂ,
ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਚੰਗੀ ਆ ਬਾੜ, ਸਮੀ ਪਲੀ ਆ ਬਈ, ਲੇਵਾ ਕਮਾਲ ਦਾ ਤਿਆਰ ਕਰਦੀ ਹੁੰਦੀ, ਕੱਚੀ ਕੱਚੀ ਆ, ਦਿਨ ਲੈਂਦੀ ਆ।
ਬਾਅਦ ਦਿਨ ਲੈਂਦੇ ਨੇ ਤਾਂ 4 ਦੀ ਲੈ ਜੀ।
ਉਹਦੇ ਨੂੰ ਆਰਡਰ ਵਧੀਆ ਤਿਆਰ ਕਰ ਲੂਗਾ। ਨਾੜਾਂ ਨੂਣਾ ਕਰਮ ਵਾਲੀ ਦੇ ਫੁੱਲ ਚੰਗੀਆਂ। ਕਿਆ ਬਾਤ ਆ। ਕੀ ਮੁੱਲ ਆ ਬਾਪੂ ਜਾਇਜ਼ ਦਾ?
ਬਸ ਤੂੰ ਵੀ ਦੱਸ ਦੇ।
ਜਾਇਜ਼ ਹੀ ਹੋ।
ਹਾਂ
ਓਕੇ। ਮੁੱਲ ਆ ਬਈ ਜਿਹੜਾ ਫੋਨ ਤੇ ਹੋ ਜਾਣਾ, ਮੁੱਲ ਆ ਜਿਹੜਾ ਬੈਡ ਦੇ ਹਿਸਾਬ ਨਾਲ ਬਿਲਕੁਲ ਬਾਪੂ ਕਹਿੰਦਾ ਜਾਇਜ਼ ਹੀ ਹੋਊਗਾ। ਮੋੜ ਲਿਓ ਜੀ। ਫੇਸ ਬਹੁਤ ਚੰਗਾ ਹਨਾ।
ਹਾਂ ਜੀ, ਬਣਾ
ਠੀਕ ਆ। ਸਹੀ ਗੱਲ। ਆਹ ਦੇਖੋ ਪਸਮਾ ਕਰਕੇ ਬਈ ਥਣ ਕਿੰਨਾ ਚੰਗਾ ਕੱਢਿਆ, ਮੁੱਠੀ ਵਾਲਾ ਥਣ, ਨਾੜਾਂ ਨੂਣਾ ਫੁੱਲ ਚੰਗੀਆਂ ਨੇ।
ਬੜਾ ਚੰਗਾ ਥਣ ਕੱਢ ਆ ਵੀ ਦੇਖ ਲਓ ਮਾੜੀ ਜੀ ਫੇਰ।
ਕਿਆ ਲੈ ਮਗਰ ਮੂਰਲਾ ਲੇਵਾ ਹਨਾ,
ਹਾਂ ਲਓ ਜੀ, ਆਏ ਨਹੀਂ ਪੈ ਲੈ ਇਹ ਢੁੱਲ ਦੇ।
ਢਿੱਲ ਬਹੁਤ ਪਈ ਆ ਬਈ, ਸਾਰੀਆਂ ਬਲ ਢਿੱਲਾਂ ਕੱਢੋ ਫੇਰ ਕਰਮ ਵਾਲੀ ਨੇ ਸੋਹਣਾ।
ਹਾਂ ਲੈ ਹਾਂ।
ਕੱਚੀ ਕੱਚੀ ਆ ਜੇ। ਕਿਆ ਬਾਤ ਹੈ। ਨਾਗਸੀ ਬਾਪੂ ਕੋਲੇ ਤਿੰਨ ਤਿੰਨ ਹੀ ਦਿਖਾਤੇ, ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਪੂ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।